ਮੈਂ ਬਉਰੀ ਮੇਰਾ ਰਾਮ ਭਤਾਰ, ਰਚ ਰਚ ਤਾਂ ਕੋ ਕਰੋ ਸ਼ਿੰਗਾਰ।
ਹਾਂ, ਮੈਂ ਬੌਰੀ, ਬੁੱਧੀ ਕਹਿੰਦੇ ਮੈਂ ਤਾਂ ਬੌਰੀ ਹਾਂ।
ਹੂੰ ਹੂੰ। ਅੱਛਾ ਜੀ।
ਤੂੰ ਬੌਰੀ ਕਿਸੇ ਨੂੰ ਕੁਝ ਬੋਲ ਦਿੰਦੀ ਹੈ,
ਅੱਛਾ ਜੀ।
ਕਿਹਨੂੰ ਕੀ ਬੋਲ ਦੇਵੇ ਦਾ ਕੋਈ ਨਹੀਂ ਭਰੋਸਾ ਬੌਰੀ ਦਾ।
ਹੂੰ ਹੂੰ।
ਉਹ ਬੜੇ ਬੜੇ ਨੂੰ ਊਟ ਪਟਾਂਗ ਬੋਲ ਦੂ।
ਹੂੰ ਹੂੰ।
ਉਹਨੇ ਕਹਿਤਾ ਮੈਂ ਭਾਈ ਬੌਰੀ ਹਾਂ,
ਅੱਛਾ ਜੀ।
ਬਸ ਮੇਰਾ ਰਾਮ ਪਤਾਰ,
ਹੂੰ
ਪਤਾਰ ਰਾਮ ਹੈ, ਪਰ
ਹੂੰ ਹੂੰ।
ਰਚ ਰਚ ਤਾਕੋ ਕਰੂੰ ਸ਼ਿੰਗਾਰ।
ਕਰੋ ਸ਼ਿੰਗਾਰ। ਹੂੰ ਹੂੰ।
ਜਿਉਂ ਜਿਉਂ ਉਹਦੇ ਨਾਲ ਮੇਰਾ ਰਿਸ਼ਤਾ ਗੂੜਾ ਹੁੰਦਾ ਤੇ ਸ਼ਿੰਗਾਰ ਹੁੰਦਾ, ਤਿਉਂ ਤਿਉਂ ਨਿਖਰਦੀ ਜਾਂਦੀ ਹੈ, ਨਿਖਰਦੀ ਜਾਂਦੀ ਹੈ, ਬੁੱਧੀ 'ਚ ਨਿਖਾਰ ਆਉਂਦਾ।
ਠੀਕ ਹੈ ਜੀ। ਠੀਕ ਹੈ। ਰਾਮ ਦੇ ਬਾਰੇ ਦੱਸੋ, ਰਾਮ ਕੌਣ ਹੈ ਜੀ?
ਰਾਮ ਅੰਦਰ
ਠੀਕ ਹੈ ਜੀ। ਚਿੱਤ।
ਇਹਦਾ ਮੂਲ ਰਾਮ ਹੈ।
ਠੀਕ ਹੈ ਜੀ।
ਬੁੱਧੀ ਨਿਰੋਲ ਰਾਮ ਦੇ ਨਾਲ ਹੈ, ਮਨ ਦਾ ਵਜੂਦ ਹੈ ਖਤਮ।
ਠੀਕ ਹੈ ਜੀ।
ਮਨ ਹੈ ਉਹ ਨਹੀਂ, ਮਨ ਰਾਮ ਵਿੱਚ, ਮਨ ਰਾਮ ਚ ਸਮਾਇਆ ਹੋਇਆ।
ਠੀਕ ਹੈ ਜੀ।
ਬਸ
ਜਿੰਨੀ ਮੈਂ ਰਚਦੀ ਜਾਂਦੀ ਹਾਂ ਤੂੰ ਮੇਰਾ ਨਿਖਾਰ ਆਈ ਜਾਂਦਾ ਵਿੱਚ।
ਨਿਖਾਰ ਹੈ, ਸ਼ਿੰਗਾਰ ਹੋਈ ਜਾਂਦਾ।
ਠੀਕ ਹੈ।
ਸਗਲ ਗੁਣਾਂ ਗਲ ਹਾਰ, ਗੁਣ ਵੱਧਦੇ ਚਲੇ ਜਾਂਦੇ ਨੇ, ਸਾਰੇ ਗੁਣਾਂ ਵਾਲਾ ਹੌਲੀ ਹੌਲੀ ਗੁਣਾਂ ਦੇ ਵਧੀ ਜਾਂਦੇ ਨੇ, ਸ਼ਿੰਗਾਰ ਵਧੀ ਜਾਂਦਾ
ਹੂੰ ਹੂੰ। ਠੀਕ ਹੈ ਜੀ। ਭਲੇ ਨਿੰਦੋ, ਠੀਕ, ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ, ਤਨ ਮਨ ਰਾਮ ਪਿਆਰੇ ਜੋਗ ਰਹਾਉ।
ਸਾਰੇ ਗੁਣਾਂ ਵਾਲਾ। ਭਲੇ ਨਿੰਦੋ, ਭਾਵੇਂ ਜਿੰਨਾ ਮਰਜ਼ੀ ਤੁਸੀਂ ਨਿੰਦਿਆ ਕਰੋ, ਸਾਨੂੰ ਕੋਈ ਇਸ ਚੀਜ਼ ਦਾ ਲੈਣਾ ਦੇਣਾ ਨਹੀਂ।
ਹੂੰ ਹੂੰ। ਹੂੰ ਹੂੰ। ਠੀਕ ਹੈ।
ਭਾਵੇਂ ਤੁਸੀਂ ਭਲੇ ਦਾ ਮਤਲਬ ਭਾਵੇਂ
ਹੂੰ ਹੂੰ।
ਭਾਵੇਂ ਨਿੰਦੋ, ਭਾਵੇਂ ਨਿੰਦੋ, ਤੁਸੀਂ ਜੋ ਮਰਜ਼ੀ ਨਿੰਦੋ, ਜਿਵੇਂ ਮਰਜ਼ੀ ਨਿੰਦੋ, ਇਹਦੀ ਕੋਈ ਪਰਵਾਹ ਨਹੀਂ ਇਸ ਗੱਲ ਦੀ। ਹੁਣ
ਹੂੰ ਹੂੰ।
ਇਹਦੀ ਕੋਈ ਚਿੰਤਾ ਹੀ ਨਹੀਂ ਹੈ।
ਠੀਕ ਹੈ ਜੀ।
ਉਸਤਤ ਔਰ ਨਿੰਦਾ ਦੀ ਚਿੰਤਾ ਉਹ ਦੂਰ ਦੀ ਕੌਡੀ ਹੋ ਗਈ ਹੁਣ ਨਾ।
ਠੀਕ ਹੈ ਜੀ।
ਉਸਤਤ ਔਰ ਨਿੰਦਾ ਦੋ ਤਿਆਗੀ,
ਹੂੰ ਹੂੰ।
ਦੋ ਤਿਆਗਤੀ
ਹੂੰ। ਪਾਏ ਪਦ ਨਿਰਵਾਣਾ ਹੈ ਜੀ।
ਪਾਏ ਪਰ
ਠੀਕ ਹੈ ਜੀ। ਤਨ ਮਨ ਰਾਮ ਪਿਆਰੇ ਜੋਗ ਰਹਾਉ।
ਤਨ ਔਰ ਮਨ ਜਿਹੜਾ ਹੈਗਾ, ਮਨ ਔਰ ਹਿਰਦਾ,
ਹੂੰ ਹੂੰ। ਹੂੰ ਹੂੰ।
ਬੁੱਧੀ ਦਾ ਸਰੀਰ, ਬੁੱਧੀ ਦਾ ਤਨ ਹੈ।
ਬੁੱਧੀ ਨੂੰ ਤਨ ਕਿਹਾ ਜੀ।
ਬੁੱਧੀ ਕੋ ਜਿਹੜੀ ਜੋਤ ਹੈ, ਬੁੱਧੀ ਕੋ ਜਿਹੜੀ ਸ਼ਕਤੀ ਹੈ, ਜੋਤ ਹੈ, ਇਹ ਰਾਮ ਜੋਗੀ ਹੋਈ ਹੈ।
ਹੂੰ ਹੂੰ। ਤਨ ਮਨ, ਇਹਨੂੰ ਤਨ ਕਿਹਾ ਹੋਇਆ ਜੀ।
ਹਾਂ, ਬੁੱਧੀ ਜੋਤ ਤਾਂ ਨਹੀਂ ਹੈ ਉਹਦਾ।
ਠੀਕ ਹੈ ਜੀ। ਤਨ ਮਨ ਰਾਮ ਪਿਆਰੇ ਜੋਗ।
ਰਾਮ ਪਿਆਰ ਹੈ, ਰਾਮ ਨੂੰ ਉਹਦੇ ਜੋਗਾ ਹੀ ਹਾਂ।
ਹੂੰ ਹੂੰ
ਮੇਰੇ ਕੋਲ ਬਚਿਆ ਹੀ ਕੁਛ ਨਹੀਂ ਤਨ ਮਨ ਤੇ ਸਿਵਾ, ਸਭ ਕੁਛ ਉਹਦੇ ਜੋਗਾ ਹੀ ਹੈ ਮੇਰੇ ਕੋਲ, ਫਾਲਤੂ ਨਹੀਂ ਹੈ ਹੁਣ।
ਹੂੰ ਹੂੰ ਠੀਕ। ਹੂੰ ਹੂੰ
ਜੇ ਫਾਲਤੂ ਨਹੀਂ, ਕਿਸੇ ਨਾਲ ਰਿਸ਼ਤਾ ਵੀ ਨਹੀਂ ਰਹਿ ਸਕਦਾ ਫਿਰ।
ਠੀਕ ਹੈ ਜੀ।
ਦੂਏ ਨਾਲ ਰਿਸ਼ਤਾ, ਦੂਏ ਨਾਲ ਸਭ ਨਾਲ ਤੋੜਨੀ ਪਊ।
ਹੂੰ ਹੂੰ
ਹਾਂਜੀ,
ਬਾਦ ਬਾਦ ਵਿਵਾਦ ਕਾਹੂ ਸਿਉ ਨਾ ਕੀਜੈ, ਰਸਨਾ ਰਾਮ ਰਸਾਇਣ ਪੀਜੈ।
ਬਾਦ ਵਿਵਾਦ ਨਹੀਂ ਅਸੀਂ ਕਰ ਰਹੇ, ਉਹ ਕਹਿੰਦਾ ਕਾਹੂ ਨਾ ਕੀਜੈ।
ਅੱਛਾ ਜੀ।
ਸੱਚ ਬੋਲ ਰਿਹਾ, ਸੱਚ ਬੋਲਣ ਵਾਲੇ ਆਪਣੇ ਸੱਚ ਬੋਲਦੇ ਚਲੇ ਜਾਂਦੇ ਨੇ, ਕੁੱਤੇ ਭੌਂਕਦੇ ਰਹਿੰਦੇ ਨੇ, ਭੌਂਕੀ ਜਾਣ, ਕੀ ਫਰਕ ਪੈਂਦਾ?
ਠੀਕ ਹੈ ਜੀ।
ਇਹ ਤਾਂ ਭੌਂਕਦੇ ਹੀ ਹੁੰਦੇ ਨੇ।
ਹੂੰ ਹੂੰ
ਜਿਹੜਾ ਸੱਚ ਹੈ ਨਾ,
ਠੀਕ ਹੈ ਜੀ।
ਕਹਿੰਦੇ ਜਦ ਨਾਮ ਸੁਣਦਾ ਜਨ ਬਿੱਛੂ ਡਸਾਨਾ, ਬਿੱਛੂ ਲੜ ਜਾਂਦਾ,
ਹੂੰ ਹੂੰ
ਕੂੜੇ ਜਲ ਜਾਂਦੇ ਨੇ, ਜਲ ਬਲ ਜਾਂਦੇ ਨੇ ਕੂੜੇ ਝੂਠੇ।
ਠੀਕ ਹੈ ਜੀ।
ਉਹ ਫਿਰ ਜਲਦੇ ਜਿਹਦੇ ਬਿੱਛੂ ਲੜੂ ਦੁਹਾਈ ਤਾਂ ਪਾਊ ਉਹ।
ਹਾਂਜੀ। ਠੀਕ ਹੈ।
ਜਿਹਦੇ ਬਿੱਛੂ ਲੜ ਜਵੇ
ਹੂੰ ਹੂੰ
ਉਹ ਤਾਂ ਹੁਣ ਚੀਕਾ ਮਾਰੂਗਾ ਹੀ, ਮਾਰੇ ਕੀ ਫਰਕ ਪੈਂਦਾ?
ਠੀਕ ਹੈ ਜੀ।
ਹੌਲੀ ਹੌਲੀ ਪਤਾ ਲੱਗ ਜਾਂਦਾ ਵੀ ਬਿੱਛੂ ਲੜਿਆ ਇਹਨਾਂ ਦੇ, ਤੇ ਸੱਚ ਦਾ ਬਿੱਛੂ ਲੜਿਆ ਹੋਇਆ, ਹੋਰ ਗੱਲ ਕੁਝ ਨਹੀਂ ਹੈ।
ਹਾਂ ਹਾਂ। ਠੀਕ ਹੈ ਜੀ।
ਹੌਲੀ ਹੌਲੀ ਸਭ ਪਤਾ ਲੱਗ ਜਾਂਦਾ ਵੀ ਗੱਲ ਕੁਝ ਨਹੀਂ ਹੈ, ਸੱਚ ਦਾ ਬਿੱਛੂ ਲੜ ਗਿਆ ਇਹਨਾਂ ਦੇ, ਤਾਂ ਬੋਲਦੇ ਨੇ, ਤਾਂ ਚੀਕਾ ਮਾਰਦੇ ਨੇ।
ਹਾਂ ਹਾਂ। ਠੀਕ ਹੈ ਜੀ।
ਕੋਈ ਵੀ ਗੱਲ, ਸੱਚ ਦਾ ਬਿੱਛੂ ਲੜ ਗਿਆ।
ਹੂੰ ਠੀਕ ਹੈ ਜੀ।
ਸੱਚ ਨੂੰ ਜਿਹਨਾਂ ਨੇ ਐਕਸੈਪਟ ਨਹੀਂ ਕਰਨਾ, ਬਿੱਛੂ ਲੜ ਜਾਂਦਾ ਉਹਨਾਂ ਦੇ।
ਠੀਕ ਹੈ ਜੀ।
ਆਖਰ ਦੁਨੀਆ ਸੱਚ ਐਕਸੈਪਟ ਕਰ ਲੈਂਦੀ ਹੈ।
ਹੂੰ ਤਾਂ ਹੀ ਫਿਰ ਕਹਿੰਦੇ ਜੀ, ਬਾਦ ਵਿਵਾਦ ਕਾਹੂ ਸਿਉ ਨਾ ਕੀਜੈ, ਰਸਨਾ ਰਾਮ ਰਸਾਇਣ ਪੀਜੈ।
ਰਸਾਇਣ ਪੀਜੇ
ਹੂੰ ਰਸਾਇਣ
ਰਾਹ ਚੱਲਦੇ ਤੇ ਜਾਓ ਬਾਅਦ ਕੋਈ ਗੱਲ ਨਹੀਂ।
ਤੋਂ ਕੀ ਭਾਵ ਹੈ ਜੀ? ਰਸਾਇਣ ਤੋਂ ਕੀ ਭਾਵ ਹੈ ਜੀ?
ਰਸ, ਰਾਮ ਰਸ,
ਅੱਛਾ ਜੀ, ਰਾਮ ਰਸ। ਰਸਨਾ ਪੀ ਰਹੀ ਹੈ ਹੁਣ ਇਹ ਰਸ ਹੈ ਜੀ, ਰਸਨਾ ਬੁੱਧੀ ਹੋ ਗਈ ਹੈ ਜੀ।
ਰਸਨਾ ਹੋਰ ਹੀ ਪੀਣਾ ਰਸ, ਹੋਰ ਕੀ ਨਹੀਂ ਪੀਣਾ।
ਠੀਕ ਹੈ ਜੀ। ਅਬ ਜੀ ਜਾਨ ਐਸੀ ਬਨ ਆਈ, ਮਿਲੋ ਗੋਪਾਲ ਨਿਸ਼ਾਨ ਬਜਾਈ।
ਬਿਲੂ ਬਿਲੂ ਮਿਲੋ ਨਹੀਂ ਬਿਲੂ
ਅੱਛਾ ਜੀ।
ਬਿਲੋ ਬਿਲੋ। ਅਬ ਐਸੀ ਜੀ, ਹਾਂ, ਅੱਜ ਅਬ ਮੈਂ ਹੁਣ ਮੈਨੂੰ ਇਹ ਮਸਲੀ ਮੈਂ ਗਤੀ ਹੋਈ ਹੈ ਮੇਰੀ,
ਮਿਲੋ ਹੈ ਵੈਸੇ, ਮਿਲੋ। ਹੂੰ ਹੂੰ
ਹੁਣ ਮੈਂ ਇਹ ਮਸਲੀ ਹੋਈ ਹੈ ਕਿ ਡੰਕੇ ਦੀ ਚੋਟ ਨਾਲ ਨਿਸ਼ਾਨ ਨਾਲ ਰਾਹ ਮਿਲ ਜਾਣਾ ਜਾ ਕੇ, ਜਿਹਦੀ ਜਿਹਤੇ ਰੋਕ ਹੁੰਦਾ ਰੋਕ ਲਵੇ।
ਅੱਛਾ ਜੀ।
ਜਿਹੜੇ ਕਹਿੰਦੇ ਤੇ ਬੀਚ ਨਹੀਂ ਮਿਲ ਸਕਦੇ ਉਹ ਰਾਹ ਰੋਕ ਲੈਣ ਹੁਣ ਮੇਰਾ, ਐਂ ਕਹਿੰਦਾ ਨਾਮਦੇਵ।
ਹੂੰ ਹੂੰ ਅੱਛਾ ਜੀ।
ਮੈਂ ਚੁੱਪ ਕਰਕੇ ਨਹੀਂ ਮਿਲਣਾ, ਚੋਰੀ ਤੇ ਡੰਕੇ ਦੇ ਨਿਸ਼ਾਨ ਨਾਲ ਮਿਲਣਾ।
ਹੂੰ ਹੂੰ
ਨਿਸ਼ਾਨ ਬਜਾਈ ਧੌਂਸੇ ਦੀ ਚੋਟ ਨਾਲ ਜਾ ਕੇ ਮਿਲਣਾ,
ਹੂੰ।
ਐਲਾਨ ਕਰਕੇ ਮਿਲਣਾ, ਜਿਹਦਾ ਰੋਕੋ ਤਾਂ ਰੋਕ ਲਓ।
ਠੀਕ ਹੈ। ਹੁਣ ਇਸ ਤਰ੍ਹਾਂ ਹਿਰਦੇ ਦੀ ਹਾਲਤ ਹੋ ਗਈ ਹੈ ਵੀ ਅਬ ਜੀ ਜਾਨ ਐਸੀ ਬਣੀ ਆਈ।
ਹਾਂ, ਸ਼ੇਰ ਹੈ, ਬੁੱਕ ਕੇ ਕਹਿੰਦਾ ਵੀ ਮੈਂ ਚੱਲਿਆ, ਮੈਨੂੰ ਰੋਕ ਕੇ ਦਿਖਾ ਦਿਓ ਜਿਹਦੀ ਹਿੰਮਤ ਹੈ, ਮੇਰਾ ਰਾਹ ਰੋਕੋ ਜਿਹੜਾ ਰੋਕਦਾ।
ਠੀਕ ਹੈ ਜੀ। ਹੂੰ ਹੂੰ
ਕੀ ਕਰਨਗੇ ਲੋਕ, ਕਿਹੜਾ ਰੋਕੂਗਾ?
ਹੂੰ
ਕੁੱਤੇ ਭੌਂਕ ਕੇ ਸਕਦੇ ਨੇ, ਹਾਥੀ ਦਾ ਰਾਹ ਤਾਂ ਰੋਕ ਨਹੀਂ ਸਕਦੇ।
ਹੂੰ ਹੂੰ।
ਭੌਂਕਣ ਵਾਲੇ ਕੁੱਤਿਆਂ ਨੇ ਕਦੇ ਹਾਥੀ ਦਾ ਰਾਹ ਨਹੀਂ ਰੋਕਿਆ, ਵੱਢਣ ਵਾਲਿਆਂ ਨੇ ਨਹੀਂ ਰੋਕਿਆ ਰਾਹ ਤਾਂ ਇਹਦਾ ਕੁੱਤਿਆਂ ਨੇ।
ਠੀਕ ਹੈ ਜੀ। ਹੂੰ ਹੂੰ।
ਮੌਤ ਵੀ ਨਹੀਂ ਰਾਹ ਰੋਕ ਸਕਦੀ ਭਗਤਾਂ ਦਾ, ਰੋਕਿਆ ਹੀ ਨਹੀਂ ਰਾਹ।
ਠੀਕ ਹੈ। ਹੂੰ ਹੂੰ।
ਆਤਮਾ ਦੀ ਮੌਤ ਹੁੰਦੀ ਨਹੀਂ, ਰਾਹ ਰੁਕਦਾ ਨਹੀਂ।
ਠੀਕ ਹੈ ਜੀ।
ਹਾਂਜੀ,
ਉਸਤਤ ਨਿੰਦਾ ਕਰੈ ਨਰ ਕੋਈ, ਨਾਮੈ ਸ਼੍ਰੀ ਰੰਗ ਭੇਟਲ ਸੋਈ।
ਮੈਂ ਮੈਨੂੰ ਨਿਸ਼ਾਨ ਬਜਾ ਕੇ ਮਿਲੂਗਾ। ਜਿਹੜੇ ਕਹਿੰਦੇ ਨੇ ਵੀ ਇਹ ਮਿਲ ਨਹੀਂ ਸਕਦੇ, ਨੀਚ ਨੇ, ਉਹ ਰੋਕ ਕੇ ਦਿਖਾ ਦੇਣ, ਸਾਰਿਆਂ ਦੇ ਸਾਹਮਣੇ ਮਿਲੂਗਾ।
ਹੂੰ। ਠੀਕ ਹੈ ਜੀ।
ਐਲਾਨ ਕਰਤਾ ਤੋਂ ਪਹਿਲਾਂ,
ਹੂੰ ਹੂੰ।
ਚੁੱਪ ਨੇ ਸਾਰੇ, ਚਿਹਰੇ ਜਵਾਬ ਨਹੀਂ ਦਿੱਤਾ।
ਠੀਕ ਹੈ ਜੀ।
ਇਹ ਜਵਾਬ ਕੁਝ ਨਹੀਂ ਆਇਆ ਹੋਇਆ Gurbani.
ਉਸਤਤ ਨਿੰਦਾ ਕਰੈ ਨਰ ਕੋਈ, ਨਾਮੈ ਸ਼੍ਰੀ ਰੰਗ ਭੇਟਲ ਸੋਈ।
ਕੋਈ ਕਹਿੰਦਾ ਉਸਤਤ ਕਰੇ, ਕੋਈ ਨਿੰਦਾ ਕਰੇ, ਸਾਨੂੰ ਕੋਈ ਪਰਵਾਹ ਨਹੀਂ ਇਸ ਗੱਲ ਦੀ,
ਹੂੰ ਹੂੰ
ਕਰਦਾ ਰਹੇ।
ਹੂੰ
ਉਸਤਤ ਕਰਨ ਵਾਲਿਆਂ ਦੀ ਵੀ ਕੋਈ ਚਿੰਤਾ ਨਹੀਂ ਸਾਨੂੰ,
ਹੂੰ ਹੂੰ।
ਉਹਨਾਂ ਵੱਲ ਵੀ ਧਿਆਨ ਨਹੀਂ, ਉਸਤਤ ਵਾਲਿਆਂ ਵੱਲ ਵੀ, ਨਿੰਦਾ ਵਾਲਿਆਂ ਵੱਲ ਵੀ ਧਿਆਨ ਨਹੀਂ।
ਅੱਛਾ ਜੀ।
ਹਾਂ,
ਠੀਕ ਹੈ ਜੀ।
ਧਿਆਨ ਤਾਂ ਜਿੱਥੇ ਹੈਗਾ ਹੈਗਾ,
ਹੂੰ ਹੂੰ।
ਉਹਦਾ ਧਿਆਨ ਆਪਣੇ ਕੰਮ 'ਚ ਹੈ, ਉਹ ਤਾਂ ਨਿੰਦਾ ਵਾਲਿਆਂ ਦਾ ਆਪਣਾ ਕੰਮ, ਉਹ ਆਪਣੇ ਕੰਮ 'ਚ ਰੱਖਣ ਧਿਆਨ।
ਠੀਕ। ਸ਼੍ਰੀ ਰੰਗ ਕੌਣ ਹੈ ਜੀ? ਸ਼੍ਰੀ ਰੰਗ ਕਿਹਨੂੰ ਕਿਹਾ? ਨਾਮੈ ਸ਼੍ਰੀ ਰੰਗ ਭੇਟਲ ਸੋਈ।
ਨਾਮ ਦਾ ਰੰਗ ਹੈ, ਸ੍ਰੇਸ਼ਟ ਰੰਗ ਹੈ ਸਭ ਤੋਂ ਜਿਹੜਾ, ਉਹ ਸ੍ਰੀ ਰੰਗ ਹੈ।
ਅੱਛਾ ਜੀ। ਇਹ ਕਿੱਥੇ ਇੱਥੇ ਮੂਲ ਦੀ ਗੱਲ ਹੋ ਰਹੀ ਹੈ?
ਹਾਂ ਹਾਂ,
ਠੀਕ ਹੈ ਜੀ। ਇਹ ਕਹਿੰਦੇ ਆ ਸ਼੍ਰੀ ਦਾ ਮਤਲਬ ਲక్ష్ਮੀ ਤੇ ਵਿਸ਼ਨੂੰ, ਲక్ష్ਮੀ ਨਾਲ ਪਿਆਰ ਕਰਨ ਵਾਲਾ ਭੇਟਲ ਮਿਲ ਗਿਆ ਹੈ।
ਚਲੋ ਇਹਨਾਂ ਦਾ ਕੋਈ ਨਹੀਂ, ਇਹ ਆਪਣੇ
ਸ਼੍ਰੀ ਰੰਗ ਵੈਸੇ ਪਰਮਾਤਮਾ ਕਹਿ ਰਹੇ ਆ, ਪਰ ਪਰਮਾਤਮਾ ਦੇ ਬਾਅਦ ਕਿਹਾ ਹੋਇਆ ਵੀ ਸ਼੍ਰੀ ਰੰਗ ਹੁੰਦਾ ਹੈ ਐਪੀਥੈਟ ਆਫ ਵਿਸ਼ਨੂੰ, ਸ਼੍ਰੀ ਲక్ష్ਮੀ ਰੰਗ ਪਿਆਰ।
ਨਾਮ ਦਾ ਰੰਗ
ਠੀਕ ਹੈ ਜੀ, ਸਭ ਤੋਂ ਸ੍ਰੇਸ਼ਟ।
ਹਰ ਰੰਗ ਕਹਿ ਲੈ,
ਠੀਕ ਹੈ ਜੀ।
ਹਰ ਰੰਗ ਲਾਗੋ
ਹੂੰ ਹੂੰ
ਇਸ ਯੁੱਗ ਮੇ ਸੋ ਕਹੀਏ ਦਾ ਸੂਰ, ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੇ।
ਠੀਕ ਹੈ ਜੀ। ਉਹ ਕਹਿੰਦੇ ਮੈਨੂੰ ਨਾਮੇ ਨੂੰ ਲక్ష్ਮੀ ਦਾ ਪਤੀ ਪਰਮਾਤਮਾ ਮਿਲ ਪਿਆ ਹੈ। ਉਹ ਉਹਨਾਂ ਨੂੰ, ਠੀਕ ਹੈ ਜੀ, ਸ਼੍ਰੀ ਰੰਗ ਦਾ ਮਤਲਬ ਉਹਨਾਂ ਨੇ ਲక్ష్ਮੀ ਕਾ ਹੀ ਕੀਤਾ। ਠੀਕ ਹੈ ਜੀ, ਇੱਥੇ ਹਾਂਜੀ,
ਡੱਬੀ ਚ ਪਾ ਕੇ ਰੱਖ, ਡੱਬੀ ਚ ਪਾ ਕੇ ਰੱਖ ਲੈ, ਪਤੀ ਜੇ ਮਿਲ ਗਿਆ।
ਠੀਕ ਹੈ ਜੀ, ਇੱਥੇ ਸਮਾਪਤੀ ਹੈ ਜੀ ਇਸ ਸ਼ਬਦ ਦੀ।
ਹਾਂ ਠੀਕ ਹੈ ਜੀ।